ਹਾਂਜੀ, ਸਾਰੇ ਮੇਰੇ ਵੀਰ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਜਿਹੜੇ ਵੀ ਇਸ ਚੈਨਲ ਤੇ ਪੁੱਜੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇੱਕ ਹੋਰ ਵੈਕੈਂਸੀ ਦੀ। ਤੁਸੀਂ ਦੇਖ ਸਕਦੇ ਹੋ, Punjab and Haryana High Court peon the vacancy ਹੈ ਜੀ। ਕਿਸੇ ਨੇ ਵੀ ਅਪਲਾਈ ਕਰਨੀ ਹੋਵੇ, ਤੁਸੀਂ ਕਰ ਸਕਦੇ ਹੋ ਜੀ। ਤੇ ਹੁਣ ਮੈਂ ਤੁਹਾਨੂੰ ਇਸ ਵੈਕੈਂਸੀ ਦੀ ਡਿਟੇਲਸ ਦੱਸਾਂਗੀ, ਕੌਣ ਕੌਣ ਅਪਲਾਈ ਕਰ ਸਕਦਾ ਹੈ, ਕੀ ਇਹਦੀ ਕੁਆਲੀਫਿਕੇਸ਼ਨ ਆ ਤੇ ਕੌਣ ਅਪਲਾਈ ਕਰ ਸਕਦਾ, ਕੌਣ ਨਹੀਂ ਕਰ ਸਕਦਾ, ਕਿੰਨੀ ਇਹਦੀ ਫੀਸ ਹੈ। ਤੁਸੀਂ ਬਸ ਵੀਡੀਓ ਦੇ ਨਾਲ ਬਣੇ ਰਹੋ ਜੀ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਪਹੁੰਚ ਜਾਵੇ ਜੀ।
ਸਭ ਤੋਂ ਪਹਿਲਾਂ ਤਾਂ ਆਪਾਂ ਡੇਟ ਦੀ ਗੱਲ ਕਰਦੇ ਹਾਂ ਕਿ ਇਹਦੀ ਜਿਹੜੀ ਸ਼ੁਰੂਆਤੀ ਤੇ ਇਸ ਦੀ ਜਿਹੜੀ ਐਂਡਿੰਗ ਡੇਟ ਹੈ, ਉਹ ਕੀ ਹੈ ਜੀ। ਜਿਹੜੀ ਇਸ ਦੀ ਸਟਾਰਟਿੰਗ ਡੇਟ ਆ, ਸ਼ੁਰੂਆਤੀ ਡੇਟ ਆ, ਉਹ ਹੈਗੀ ਹੈ ਜੀ 14/7/2025 ਤੇ ਜਿਹੜੀ ਇਹਦੀ ਲਾਸਟ ਡੇਟ ਆ, ਅਖੀਰ ਡੇਟ ਆ, ਉਹ ਹੈਗੀ ਹੈ ਜੀ 4/8/2025। ਕਿਸੇ ਨੇ ਵੀ 4/8/2025 ਤੋਂ ਬਾਅਦ ਫਾਰਮ ਅਪਲਾਈ ਕਰਨਾ ਹੋਵੇ ਤਾਂ ਨਹੀਂ ਕਰ ਸਕਦਾ ਜੀ। ਤੁਸੀਂ ਇਸੇ ਡੇਟ ਤੋਂ ਪਹਿਲਾਂ ਪਹਿਲਾਂ ਜੋ ਫਾਰਮ ਹੈ, ਉਹ ਅਪਲਾਈ ਕਰ ਲੈਣਾ ਜੀ, ਆਪਣੀ ਵੈਕੈਂਸੀ ਅਪਲਾਈ ਕਰ ਲੈਣਾ ਜੀ। ਤੇ ਹੁਣ ਇਹਦੀ ਜੇ ਆਪਾਂ ਫੀਸ ਦੀ ਗੱਲ
ਕਰੀਏ, ਇਹਦੀ ਫੀਸ ਕਿੰਨੀ ਆ? ਤੁਸੀਂ ਦੇਖ ਸਕਦੇ ਹੋ ਜੀ, ਜਿਹੜੇ ਕਿ ਪੰਜਾਬ, ਹਰਿਆਣਾ ਅਤੇ ਯੂਟੀ ਚੰਡੀਗੜ੍ਹ ਤੋਂ ਇਲਾਵਾ ਹੋਰ ਸਟੇਟ ਤੋਂ ਨੇ ਜਾਂ ਫਿਰ ਉਹ ਜੱਟ ਸਿੱਖ ਜਾਤੀ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੀ ਹੈਗੀ ਹੈ ਜੀ 700 ਫੀਸ। ਧਿਆਨ ਨਾਲ ਸੁਣ ਲਿਓ ਜੀ, ਜਿਹੜੇ ਪੰਜਾਬ, ਹਰਿਆਣਾ, ਯੂਟੀ ਤੇ ਚੰਡੀਗੜ੍ਹ ਤੋਂ ਇਲਾਵਾ ਹੋਰ ਸਟੇਟਾਂ ਨੂੰ ਬਿਲੋਂਗ ਕਰਦੇ ਨੇ, ਕਹਿਣ ਦਾ ਭਾਵ ਕਿ ਜਿਵੇਂ ਕਿ ਬਿਹਾਰ ਹੋ ਗਿਆ ਤੇ ਹਿਮਾਚਲ ਹੋ ਗਿਆ, ਐਦਾਂ ਦੀਆਂ ਸਟੇਟਸ ਨੂੰ, ਹੋਰ ਸਟੇਟਾਂ ਨੂੰ ਬਿਲੋਂਗ ਕਰਦੇ ਨੇ, ਜਾਂ ਫਿਰ ਉਹ ਪੰਜਾਬ ਦੇ ਹੀ ਹੋਣ, ਹਰਿਆਣਾ ਦੇ ਹੋਣ ਜਾਂ ਫਿਰ ਚੰਡੀਗੜ੍ਹ ਦੇ ਹੋਣ, ਪਰ ਉਹ ਜੱਟ ਸਿੱਖ ਜਾਤੀ ਨੂੰ ਬਿਲੋਂਗ ਕਰਦੇ ਨੇ, ਤਾਂ ਉਹਨਾਂ ਦੀ ਫੀਸ ਹੈਗੀ ਆ ਜੀ 700। ਤੇ ਹੁਣ ਜੇ ਆਪਾਂ ਗੱਲ ਕਰੀਏ ਐਸਸੀ, ਐਸਟੀ, ਬੀਸੀ, ਇਹ ਜਿਹੜੀ ਫੀਸ ਆ ਪੰਜਾਬ, ਹਰਿਆਣਾ, ਯੂਟੀ ਚੰਡੀਗੜ੍ਹ ਤੋਂ ਜਿਹੜੇ ਕਿ ਬਿਲੋਂਗ ਕਰਦੇ ਨੇ, ਇਸ ਏਰੀਏ ਤੋਂ ਨੇ, ਉਹਨਾਂ ਦੀ ਫੀਸ ਹੈਗੀ ਆ 600। ਉਹਨਾਂ ਦੀ ਸਿਰਫ ਫੀਸ ਕਿੰਨੀ ਆ? 600। ਤੇ ਜੇ ਹੁਣ ਆਪਾਂ ਗੱਲ ਕਰੀਏ ਸਾਬਕਾ ਫੌਜੀ, ਉਹਨਾਂ ਦੀ ਹੈਗੀ ਆ ਜੀ 600 ਫੀਸ। ਐਸਸੀ, ਐਸਟੀ, ਬੀਸੀ ਦੀ ਫੀਸ ਵੀ 600 ਹੈ ਤੇ ਐਕਸ ਸਰਵਿਸਮੈਨ ਦੀ ਫੀਸ ਵੀ 600 ਹੈ। ਜੱਟ ਸਿੱਖ ਜਾਤੀ ਜਾਂ ਫਿਰ ਪੰਜਾਬ, ਹਰਿਆਣਾ, ਯੂਟੀ ਤੇ ਚੰਡੀਗੜ੍ਹ ਤੋਂ ਇਲਾਵਾ ਹੋਰ ਸਟੇਟਾਂ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੀ ਫੀਸ ਹੈਗੀ ਹੈ ਜੀ 700। ਤੇ ਹੁਣ ਆਪਾਂ ਗੱਲ ਕਰੀਏ ਏਜ ਲਿਮਿਟ ਕੀ ਹੈ ਜੀ, ਤੇ ਤੁਸੀਂ ਦੇਖ ਹੀ ਸਕਦੇ ਹੋ, 18 ਤੋਂ ਲੈ ਕੇ 27 ਸਾਲ ਤੱਕ ਜਿਹੜੇ ਵਿਅਕਤੀ ਨੇ, ਉਹ ਅਪਲਾਈ ਕਰ ਸਕਦੇ ਨੇ ਜੀ, 18 ਤੋਂ ਲੈ ਕੇ 27 ਤੱਕ।
ਤੁਸੀਂ ਜਿਹੜੀ ਆਪਣੀ ਜਨਮ ਮਿਤੀ ਹੈ, ਉਹ ਤੁਸੀਂ ਕਾਊਂਟ ਕਰਨੀ ਹੈ ਜੀ 4/8/2025 ਦੇ ਅਕੋਰਡਿੰਗ। ਇਸ ਦੇ ਅਕੋਰਡਿੰਗ ਹੀ ਅਪਲਾਈ ਕਰਿਓ ਜੀ। ਤੁਹਾਡਾ ਦਿਨ ਮਹੀਨਾ ਚਾਹੇ ਜਿੰਨਾ ਮਰਜ਼ੀ ਹੋਵੇ, ਪਰ ਤੁਸੀਂ 4/8 ਦੇ ਅਕੋਰਡਿੰਗ ਹੀ ਆਪਣੀ ਜਿਹੜੀ ਜਨਮ ਮਿਤੀ ਹੈ ਕਾਊਂਟ ਕਰਨੀ ਹੈ ਜੀ, ਜਿਹੜੀ ਕਿ 18 ਤੋਂ 27 ਦੇ ਵਿੱਚ ਵਿੱਚ ਆਵੇ। ਤੇ ਜੇ ਹੁਣ ਆਪਾਂ ਗੱਲ ਕਰੀਏ ਕਿ ਛੂਟ ਕਿੰਨੀ ਹੈ, ਉਹ ਐਜ਼ ਪਰ ਦਾ ਰੂਲਸ ਛੂਟ ਹੁੰਦੀ ਹੈ ਜੀ SC BC ਨੂੰ, ਤੁਸੀਂ ਜਾਣਦੇ ਹੀ ਹੋ। ਜੇ ਕਿਸੇ ਨੂੰ ਨਹੀਂ ਪਤਾ ਹੈ ਜੀ, ਉਹ ਮੈਨੂੰ WhatsApp ਤੇ DM ਕਰ ਦਿਓ, ਮੈਂ ਉਸ ਨੂੰ ਨੋਟੀਫਿਕੇਸ਼ਨ ਸੈਂਡ ਕਰ ਦਾਂਗੀ। ਤੇ ਜੇ ਹੁਣ ਆਪਾਂ ਗੱਲ ਕਰੀਏ ਕਿ ਇਹ ਜਿਹੜੀ ਪੀਅਨ ਦੀ ਵੈਕੈਂਸੀ ਆ, ਕੌਣ ਅਪਲਾਈ ਕਰ ਸਕਦਾ ਹੈ, ਕਿੰਨਾ ਪੜ੍ਹਿਆ ਹੋਣਾ ਚਾਹੀਦਾ ਹੈ ਜੀ, ਤੁਸੀਂ ਦੇਖ ਸਕਦੇ ਹੋ 10ਵੀਂ ਪੜ੍ਹਿਆ ਹੋਣਾ ਲਾਜ਼ਮੀ ਹੈ ਜੀ। ਇਹ ਜਿਹੜੀ 10ਵੀਂ ਹੈ, ਤੁਸੀਂ ਵੈਲਿਡ ਬੋਰਡ ਤੋਂ ਕੀਤੀ ਹੋਣੀ ਲਾਜ਼ਮੀ ਹੈ ਜੀ। ਤੇ ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ 1 ਸਾਲ ਦਾ ਡਿਪਲੋਮਾ ਕੋਰਸ ਤੁਹਾਡਾ, ਜਿਹੜੀਆਂ ਕਿ ਖਾਣ ਵਾਲੀਆਂ ਚੀਜ਼ਾਂ ਬਣਾਉਂਦੇ ਨੇ, ਕੁਕਿੰਗ, ਖਾਣਾ ਬਣਾਉਣਾ ਜਾਂ ਫਿਰ ਰਸੋਈ ਕਲਾ ਦਾ ਜਿਹੜਾ ਤੁਹਾਡਾ ਕੋਰਸ ਆ, ਉਹ ਘੱਟੋ ਘੱਟ 1 ਸਾਲ ਦਾ ਕੀਤਾ ਹੋਣਾ ਲਾਜ਼ਮੀ ਹੈ ਜੀ। ਤੇ 3 ਸਾਲ ਦਾ ਤੁਹਾਡਾ ਖਾਣਾ ਬਣਾਉਣ ਵਾਲੇ ਕੰਮ ਵਿੱਚ ਐਕਸਪੀਰੀਅੰਸ ਹੋਣਾ ਲਾਜ਼ਮੀ ਹੈ ਜੀ। ਇਹ ਤੁਸੀਂ ਧਿਆਨ ਨਾਲ ਦੇਖ ਲਓ ਜੀ, ਇਹੀ ਲੋਕ ਅਪਲਾਈ ਕਰ ਸਕਦੇ ਨੇ ਜਿਨ੍ਹਾਂ ਨੇ ਕਿ ਘੱਟੋ ਘੱਟ 3 ਸਾਲ ਦਾ ਜਿਹੜਾ ਆਪਣਾ ਖਾਣਾ ਬਣਾਉਣ ਦਾ ਤਜਰਬਾ ਹੋਵੇ, ਰੈਸਟੋਰੈਂਟ ਵਿੱਚ ਜਾਂ ਫਿਰ ਕਿਸੇ ਹੋਟਲ ਵਿੱਚ ਤੁਹਾਡਾ ਇਹ ਕੰਮ ਕੀਤਾ ਹੋਣਾ ਚਾਹੀਦਾ ਘੱਟੋ ਘੱਟ 3 ਸਾਲ। ਜੇ ਆਪਾਂ ਗੱਲ ਕਰੀਏ ਹੁਣ ਆਪਾਂ ਜੇ ਗੱਲ ਕਰੀਏ ਡਿਊਟੀ ਦੀ, ਤਾਂ ਤੁਸੀਂ ਦੇਖ ਸਕਦੇ ਹੋ ਜਿਹੜੀ ਤੁਹਾਡੀ ਡਿਊਟੀ ਆ, ਉਹ ਮਾਣਯੋਗ ਜੱਜ ਦੇ ਆਵਾਸ ਤੇ ਹੀ ਹੋਵੇਗੀ ਜੀ, ਤੇ ਉੱਥੇ ਖਾਣਾ ਬਣਾਉਣ ਦੀ ਜਾਂ ਫਿਰ ਹੋਰ ਘਰੇਲੂ ਕੰਮਾਂ ਦੀ ਡਿਊਟੀ ਹੋਵੇਗੀ ਜੀ ਤੁਹਾਡੀ।
ਤਾਂ ਇਹ ਸਨ ਜੀ ਹਾਈ ਕੋਰਟ ਦੇ
Punjab ਅਤੇ Haryana High Court ਦੇ ਇੰਸਟਰਕਸ਼ਨਸ, ਜਿਹੜੀਆਂ ਕਿ ਮੈਂ ਤੁਹਾਨੂੰ
ਦੱਸੀਆਂ ਕਿ ਇਹਦੇ ਵਿੱਚ ਕਿੰਨਾ ਪੜ੍ਹਿਆ ਹੋਣਾ ਚਾਹੀਦਾ ਤੇ ਕੀ ਡਿਊਟੀ ਹੋਵੇਗੀ। ਤੇ ਹੁਣ ਜੇ ਆਪਾਂ ਗੱਲ
ਕਰੀਏ ਵੈਕੈਂਸੀਆਂ ਕਿੰਨੀਆਂ ਨੇ, ਜਿਹੜੇ ਕਿ ਬੱਚੇ ਅਪਲਾਈ ਕਰਨਾ ਚਾਹੁੰਦੇ ਨੇ, ਸਭ ਤੋਂ ਪਹਿਲਾਂ ਇਹੀ ਦੇਖਦੇ ਨੇ ਕਿ ਇਹਦੇ ਵਿੱਚ ਬੰਦੇ ਰੱਖਣੇ ਕਿੰਨੇ ਨੇ, ਤਾਂ ਹੀ ਸਾਨੂੰ ਲਾਭ ਹੋਵੇਗਾ ਅਪਲਾਈ ਕਰਨ ਦਾ, ਜੇ ਇਹਦੇ ਵਿੱਚ ਘੱਟੋ ਘੱਟ ਜ਼ਿਆਦਾ ਬੰਦੇ ਰੱਖਣੇ ਹੋਣ। ਘੱਟ ਬੰਦਿਆਂ ਵਿੱਚ ਅਪਲਾਈ ਕਰਨ ਦਾ ਕਈ ਜਣੇ ਇਹ ਸੋਚਦੇ ਨੇ ਕਿ ਨੁਕਸਾਨ ਹੈ। ਇਸ ਕਰਕੇ ਮੈਂ ਤੁਹਾਨੂੰ ਇਹ ਵੀ ਜਾਣਕਾਰੀ ਸਾਂਝੀ ਕਰਦੀ ਹਾਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜੇ ਕਿ ਜੱਟ ਸਿੱਖ ਜਾਤੀ ਨੂੰ ਬਿਲੋਂਗ ਕਰਦੇ ਨੇ, ਜਨਰਲ ਕੈਟਾਗਰੀ ਨੂੰ ਬਿਲੋਂਗ ਕਰਦੇ ਨੇ, ਤਾਂ ਉਹ ਤੁਸੀਂ ਦੇਖ ਸਕਦੇ ਹੋ 63 ਵਿਅਕਤੀ ਰੱਖਣੇ ਨੇ। ਜਿਹੜੇ ਜਾਤੀ ਜੱਟ ਸਿੱਖ ਜਾਤੀ ਜਾਂ ਫਿਰ ਜਨਰਲ ਜਾਤੀ ਵਿੱਚ ਜਿਹੜੇ ਵੀ ਆਉਂਦੇ ਨੇ, ਸੁਨਿਆਰੇ ਹੋ ਗਏ, ਹੋਰ ਵੀ ਕਈ ਜਾਤੀਆਂ ਜਿਹੜੀਆਂ ਨੇ ਜਨਰਲ ਕੈਟਾਗਰੀ ਵਿੱਚ ਆਉਂਦੀਆਂ ਨੇ, ਉਹਨਾਂ ਨੇ ਆਪਣੇ 63 ਬੰਦੇ ਹੀ ਰੱਖਣੇ ਨੇ। ਤੇ ਜੇ ਹੁਣ ਆਪਾਂ ਗੱਲ ਕਰੀਏ SC, ST ਤੇ BC, ਇਹਨਾਂ ਵਿੱਚ ਸਿਰਫ 8 ਬੰਦੇ ਰੱਖਣੇ ਨੇ ਜੀ। ਤੇ ਜੇ ਆਪਾਂ ਗੱਲ ਕਰੀਏ ਸਾਬਕਾ ਫੌਜੀ ਕਿੰਨੇ ਰੱਖਣੇ ਨੇ, ਤਾਂ 4 ਫੌਜੀ ਰੱਖਣੇ ਨੇ, ਸਾਬਕਾ 4 ਫੌਜੀ ਹੀ ਰੱਖਣੇ ਨੇ। ਤੇ ਹੁਣ ਜੇ ਆਪਾਂ ਗੱਲ ਕਰੀਏ ਇਹਨਾਂ ਦੀ ਟੋਟਲ ਵੈਕੈਂਸੀਆਂ ਕਿੰਨੀਆਂ ਬਣੀਆਂ ਨੇ, ਤਾਂ ਤੁਸੀਂ ਦੇਖ ਸਕਦੇ ਹੋ 75 ਵੈਕੈਂਸੀਆਂ ਟੋਟਲ ਬਣ ਗਈਆਂ ਜੀ। ਤੇ ਇਹ ਸਾਂਝੀ ਵਿਅਕਤੀ ਕਿ ਕਿੰਨੇ ਰੱਖਣੇ ਨੇ, ਕਿਹੜੀ ਕਿਹੜੀ ਕਾਸਟ ਵਿੱਚ ਰੱਖਣੇ ਨੇ, ਇਹ ਵੀ ਮੈਂ ਤੁਹਾਨੂੰ ਸਾਂਝਾ ਕਰਤਾ ਜੀ। 75 ਵੈਕੈਂਸੀਆਂ ਨੇ, ਕਿਸੇ ਨੇ ਵੀ ਅਪਲਾਈ ਕਰਨੀ ਹੈ ਤਾਂ ਤੁਸੀਂ ਜ਼ਰੂਰ ਕਰਿਓ ਜੀ। 10 ਪਾਸ ਲਈ ਇਹ ਵੈਕੈਂਸੀ ਹੈ। 3 ਸਾਲ ਦਾ ਤੁਹਾਡਾ ਖਾਣਾ ਬਣਾਉਣ ਦਾ ਤਜਰਬਾ ਹੋਣਾ ਲਾਜ਼ਮੀ ਹੈ ਜੀ। ਉਹੀ ਅਪਲਾਈ ਕਰਿਓ ਜਿਹੜੇ ਕਿ ਇਹ ਜਿਹੜੀਆਂ ਇਹਨਾਂ ਦੀਆਂ ਆਪਣੀਆਂ ਇੰਸਟਰਕਸ਼ਨਸ ਨੇ ਪੂਰੀਆਂ ਕਰਦੇ ਨੇ। ਇਸ ਤੋਂ ਇਲਾਵਾ ਅਪਲਾਈ ਜੇ ਕੋਈ ਕਰਦਾ ਹੈ ਤਾਂ ਉਸ ਨੂੰ ਕੋਈ ਲਾਭ ਨਹੀਂ ਹੈ ਜੀ।
ਤਾਂ ਇਹ ਸਾਂਝੀ ਜੇ ਕਿਸੇ ਨੂੰ ਵੀ ਜਾਣਕਾਰੀ ਵਧੀਆ ਲੱਗੀ ਹੋਵੇ ਜਿਹੜੀ ਕਿ ਮੈਂ ਇਹ ਸਾਂਝੀ ਕੀਤੀ ਹੈ ਤੁਹਾਡੇ ਨਾਲ, ਤਾਂ ਤੁਸੀਂ ਇਹ ਜਾਣਕਾਰੀ ਆਪਣੇ ਦੋਸਤਾਂ ਤੇ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰੋ ਜੀ, ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਕਈ ਵਿਅਕਤੀ ਹਨ ਜੋ ਕਾਫੀ ਸਮੇਂ ਤੋਂ ਇਸ ਫੀਲਡ ਵਿੱਚ ਕੰਮ ਕਰਦੇ ਨੇ, ਪਰ ਉਹ ਆਪਣੀ ਕੀ ਸਰਕਾਰੀ, ਉਹ ਸੋਚਦੇ ਨੇ ਕਿ ਸਾਨੂੰ ਸਰਕਾਰੀ ਜੋਬ ਕਿੱਥੋਂ ਮਿਲ ਜੇਗੀ, ਤਾਂ ਉਹਨਾਂ ਲਈ ਇਹ ਬਹੁਤ ਵਧੀਆ ਸੁਨਹਿਰਾ ਮੌਕਾ ਹੈ ਜੀ ਵੈਕੈਂਸੀ ਅਪਲਾਈ ਕਰਨ ਦਾ, ਜ਼ਰੂਰ ਟਰਾਈ ਕਰਿਓ ਜੀ। ਤੇ ਜਿੰਨੇ ਵੀ ਇਹ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਪਹਿਲੀ ਵਾਰ ਇਹ ਚੈਨਲ ਤੇ ਆਏ ਹੋ, ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਟਾਈਮ ਟੂ ਟਾਈਮ ਪਹੁੰਚਦਾ ਰਹੇ ਜੀ। ਤੇ ਜੇ ਕੋਈ ਆਪਣੇ WhatsApp channel ਤੇ ਵੀ ਐਡ ਹੋਣਾ ਚਾਹੁੰਦਾ ਹੈ ਜੀ, ਉਹ ਮੈਂ ਡਿਸਕ੍ਰਿਪਸ਼ਨ ਵਿੱਚ ਲਿੰਕ ਪਾ ਦਿਆਂਗੀ, ਉਹ ਤੁਸੀਂ ਜੁਆਇਨ ਕਰ ਲਿਓ ਜੀ। ਹੋਰ ਵੀ ਕੋਈ ਜਾਣਕਾਰੀ ਤੁਹਾਨੂੰ ਚਾਹੀਦੀ ਹੋਈ ਜੀ, ਮੈਨੂੰ WhatsApp ਤੇ DM ਵੀ ਕਰ ਸਕਦੇ ਹੋ ਜੀ। ਤੁਹਾਡਾ ਇਸ ਚੈਨਲ ਤੇ ਪੁੱਜਣ ਲਈ ਧੰਨਵਾਦ ਜੀ। ਜੈ।